ਚਿਰ ਬੈਠਦਾ ਬੈਠ ਲਓ ਤੁਸੀਂ ਦੋ ਤੋਂ ਚਾਰ ਘੰਟੇ ਬੈਠ ਲਓ, ਤੁਸੀਂ ਅਸਲ ਵਿੱਚ ਕਿੰਨੇ ਬੈਠੇ, ਤੁਹਾਡਾ ਮਨ ਕਿੰਨਾ ਚਿਰ ਟਿਕਿਆ?
ਇਕਾਗਰ ਕਰਨਾ।
ਹਾਂ, ਉਹ ਕਿੰਨਾ ਕੁ ਚਿਰ ਮਨ ਉਹਦਾ ਇਕਾਗਰ ਹੋ ਜਾ, ਉਹ ਗਿਣਤੀ ਚ ਆਉਣਾ, ਬਾਕੀ ਗਿਣਤੀ ਆਉਣਾ ਨਹੀਂ ਹੈਗਾ।
ਉਹ ਆਣਾ ਗਿਣਤੀ।
ਜਿਵੇਂ ਦਿਹਾੜੀ 'ਚ ਕੰਮ ਜਾ ਕੀਤਾ ਨਹੀਂ, ਉਹ ਹਾਜ਼ਰ ਰਹੇ, ਘੁੰਮਦੇ ਫਿਰਦੇ ਰਹੇ, ਕੰਮ ਕੋਈ ਕੀਤਾ ਨਹੀਂ, ਆਊਟਪੁੱਟ ਕੁਛ ਨਹੀਂ ਹੈ।
ਹਮ, ਹਾਂਜੀ।
ਸੋ ਮੇਰਾ ਮਤਲਬ ਆਪਣਾ ਵੱਧ ਤੋਂ ਵੱਧ ਇਸਤੇਮਾਲ ਆਪਣੇ ਭਜਨ ਬੰਦਗੀ ਜਿਹੜਾ ਮਤਲਬ ਉਹ ਮਤਲਬ ਲਾਉਣਾ ਚਾਹੀਦਾ। ਪ੍ਰਵਾਈ ਦੇ ਸਮੇਂ 'ਚ ਇਹੀ ਘਾਟ ਹੈਗੀ ਆ। ਅਸੀਂ ਮਤਲਬ ਪਰਮਾਤਮਾ ਦੇ ਭਜਨ ਨੂੰ ਅਸੀਂ ਆਪਣੇ ਦੁਨੀਆ ਦੇ ਸੁੱਖ ਸੁੱਖਾਂ ਨਾਲ ਜੋੜ ਲਿਆ। ਮੇਰਾ ਆਹ ਕੰਮ ਬਣ ਜਾਵੇ, ਮੇਰਾ ਆਹ ਕੰਮ ਬਣ ਜਾਵੇ, ਮੇਰਾ ਆਹ ਕੰਮ ਬਣ ਜਾਵੇ। ਇਹ ਨਾਮ ਅਸੀਂ ਨਾਮ ਲਿਆ, ਭਜਨ ਕਰਦੇ ਹਾਂ, ਮਹਾਰਾਜ ਸਾਡੀ ਆਹ ਕਿਰਪਾ ਕਰਦੇ, ਮਹਾਰਾਜ ਆਹ ਕਿਰਪਾ ਕਰਦੇ। ਜਿਹੜੀ ਅਸਲੀ ਗੱਲ ਆ, ਉਹ ਨਹੀਂ ਬੰਦਾ ਸੋਚਦਾ ਮੈਂ ਅਸਲ ਮੈਨੂੰ ਚਾਹੀਦਾ ਕਿਆ ਹੈ। ਇਹ ਲੋੜਾਂ ਸਾਡੀਆਂ ਤੇ ਪੂਰੀਆਂ ਹੁੰਦੀਆਂ ਰਹਿਣੀਆਂ। ਕਿ ਪਹਿਲਾਂ ਬਣੀ ਪ੍ਰਹਿਲਾਦ ਮਗਰੋਂ ਬਣਿਆ ਸਰੀਰ, ਤੁਲਸੀ ਇਹ ਚਰਨ ਮਨ ਨਾ ਬਾਝੇ ਧੀਰ, ਉਹਦਾ ਪਰਮੇਸ਼ਰ ਨੇ ਦੇਣਾ ਹੀ ਦੇਣਾ ਹੈਗਾ। ਉਹ ਜਾ ਕਹਿੰਦੇ ਜਦ ਮਤਲਬ ਕਹਿੰਦੇ ਨੇ ਜਦ ਜਦ ਦਾਂਤ ਨਹੀਂ ਸੇ ਦੁੱਧ ਦਿਆ।
ਹਾਂਜੀ।
ਤੇ ਪਰਮੇਸ਼ਰ ਨੇ ਮਤਲਬ ਜੀਵ ਨੂੰ ਪਾਲਣੇ ਵਾਸਤੇ ਉਹਨੂੰ ਪ੍ਰਬੰਧ ਕੀਤਾ, ਉਹਨੂੰ ਦੁੱਧ ਦੁੱਧ ਦੇ ਦਿੱਤਾ।
ਪਹਿਲਾਂ ਹੀ ਸਾਰਾ ਕੁਛ।
ਵੀ ਜਦ ਹੁਣ ਆਪ ਦਾਂਤ ਨਹੀਂ ਕਿਆ ਹੁਣ ਅੰਨ ਦੇ, ਉਹ ਦੇਵੇਗਾ। ਅਸੀਂ ਮਤਲਬ ਸਾਡੀ ਐਵੇਂ ਬਸ ਸ਼ਾਇਦ ਸਾਨੂੰ ਮਿਲਣਾ ਨਹੀਂ ਹੈ, ਉਹ ਸਾਰਾ ਕੁਝ ਮਿਲਣਾ ਹੈਗਾ। ਤੇ ਜਿਹੜੀ ਪਰਮਾਤਮਾ ਦੀ ਬੰਦਗੀ ਹੈ, ਪਰਮਾਤਮਾ ਦਾ ਭਜਨ ਹੈ, ਇਹ ਅਸਲ ਸਾਡਾ ਅਸਲ ਕਮਾਈ ਸਾਡੀ ਇਹ ਹੈ।
ਲੋਕ ਉਸ ਗੁਰੂ ਨੂੰ ਚੰਗਾ ਸਮਝਦੇ ਆ ਜਿਹੜੇ ਗੁਰੂ ਤੋਂ ਨਾਮ ਲੈ ਕੇ ਕੋਠੀਆਂ ਛੇਤੀ ਬਹਿ ਜਾਣ,
ਇਹ ਹਾਂ ਜੀ, ਹਾਂ, ਬਿਲਕੁਲ ਬਿਲਕੁਲ।
ਪੈਸਾ ਜਮਾ ਹੋ ਜਵੇ, ਸੁੱਖ ਸੁਵਿਧਾ ਜ਼ਿਆਦਾ ਆ ਜਾਣ।
ਇਹ ਚੀਜ਼ਾਂ ਸਾਡੀ ਇੱਛਾਵਾਂ ਮ- ਸਾਡੀ ਮੰਗਾਂ ਹੀ ਹੈ। ਅਸੀਂ ਆਮ ਤੌਰ ਦੇਖੋ ਜੀ, ਕਿਆ ਮੰਗਦੇ ਫਿਰ, ਇਹ ਮਹਾਰਾਜ ਸੁੱਖ ਸੁੱਖ ਰੱਖੀ, ਇਹ ਮਹਾਰਾਜ ਸਾਡਾ ਆਹ ਕੰਮ ਹੋ ਜਾਵੇ, ਇਹ ਮਹਾਰਾਜ ਸਾਡੇ ਕੰਮ ਆਹ ਹੋ ਜਾਵੇ। ਆਹ ਸਾਡੀ ਆਹ ਸਾਡੀ ਭਗਤੀ ਹੈ, ਆਹ ਸਾਡੀ ਭਗਤੀ ਹੈ।
ਉਹ ਔਰਤ ਹੈਰਾਨਗੀ ਆਉਂਦੀ ਇਸ ਗੱਲ ਤੋਂ, ਜਿੱਦਾਂ ਕਹਿੰਦੇ ਜਦ ਤੋਂ ਅਸੀਂ ਨਾਮ ਲਿਆ ਸਾਡੇ ਸਾਰੇ ਹੀ ਕੰਮ ਸੂਤ ਆ ਗਏ। ਵੀ ਤੁਸੀਂ ਕੰਮ ਸੂਤ ਕਰਨੇ ਨੂੰ ਨਾਮ ਲਿਆ ਸੀਗਾ,
ਹਾਂ, ਏਦਾਂ ਉਹੀ ਬਸ ਵੱਟਾ ਵਟਾਈ ਹੈ।
ਤੇ ਕੰਮ ਦਾ ਸੂਤ ਤੁਹਾਡੇ ਤੋਂ ਜੋ ਪਰਮਾਤਮਾ ਨੇ ਲਿਖਿਆ
ਕੰਮ ਸੂਤ ਹੋਣ ਵੀ ਨਾ ਹੋਣ, ਕੰਮਾਂ ਦੇ ਨਾਲ ਮਤਲਬ ਨਹੀਂ। ਸਾਡਾ ਇੱਕ ਕੰਮ ਜਿਹੜਾ ਨਾ ਸਾਡੀ ਮਤਲਬ ਨਾ ਜਿਹੜੀ ਉਹ ਅਸਲ ਉਹ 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 ਚੀਜ਼ ਹੈ,
ਮੇਨ ਆ। ਨਹੀਂ, ਪ੍ਰਾਰਬਧ ਜਿਹੜੀ ਸਾਡੀ ਲਿਖੀ ਹੋ ਆ ਨਾ, ਚਾਹੇ ਤੁਸੀਂ ਕੰਮ ਸੂਤ ਤੁਹਾਡਾ ਹੋਵੇ ਨਾ ਹੋਵੇ, ਉਹ ਮਿਲਣੀ ਆ, ਇੱਕ ਤਿਲ ਵੀ ਘੱਟ ਨਹੀਂ ਮਿਲਣੀ ਹੈ।
ਉਹ ਸਾਨੂੰ ਮਿਲ ਜਾਣਾ। ਹਾਂ, ਜਦੋਂ ਉਹ ਪੱਥਰ ਦੇ ਕੀੜੇ ਨੂੰ ਦੇ ਰਿਹਾ, ਉਹ ਕੀੜਾ ਬਾਹਰ ਵੀ ਨਹੀਂ ਆ ਰਿਹਾ, ਉਹ ਕੀੜੇ ਨੂੰ ਵੀ ਦੇ ਰਿਹਾ ਹੈਗਾ।
ਬਿਲਕੁਲ।
ਤੇ ਤੂੰ ਤਾਂ ਕੋਈ ਕੀੜਾ ਘੁੰਮਦਾ ਫਿਰਦਾ, ਤੈਨੂੰ ਕੋਈ ਦੇ- ਦਊਗਾ ਹੀ ਨਹੀਂ ਹੈ। ਜਾਂ ਪੱਥਰ ਵਾਲੇ ਕੀੜੇ ਨੂੰ ਦੇ ਰਿਹਾ, ਉਹ ਤੈਨੂੰ ਮਿਲੇਗਾ।
ਜਿੰਨੇ ਮਰਜ਼ੀ ਸਤਸੰਗ ਸੁਣ ਲੈਣ ਲੋਕ, ਉਦੋਂ ਬਾਅਦ ਨਾ ਜਦੋਂ ਕਦੇ ਬੈਠ ਕੇ ਏਦਾਂ ਗੱਲਬਾਤ ਚੱਲਦੀ, ਉਦੋਂ ਬਾਅਦ ਰਿਜ਼ਲਟ ਇਹੀ ਆਉਂਦਾ ਵੀ ਅਸੀਂ ਤਾਂ ਚਲੋ ਨਾਮ ਵੀ ਲਿਆ, ਸਤਸੰਗ ਵੀ ਸੁਣਦੇ ਹੈਂ, ਸਾਡਾ ਕੁਝ ਬਣਿਆ ਹੀ ਨਹੀਂ, ਸਾਡਾ ਤਾਂ ਬਣਿਆ ਹੀ ਨਹੀਂ।
ਹਾਂ, ਹਾਂਜੀ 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 ਹਾਂਜੀ। ਉਹ ਜ਼ਿਆਦਾ ਥੱਲੇ ਲੱਗੀ ਪਈ ਜੀ। ਇਹ ਕਹਿੰਦੇ ਕਈ ਤਾਂ ਸਾਡਾ ਤਾਂ ਬੁਰਾ ਹਾਲ ਹੋ ਗਿਆ ਜੀ, ਇਹ ਰੱਬ ਦਾ ਨਾਂ ਲੈਂਦੇ ਨਹੀਂ ਹੈ। ਲੈ ਆਈ ਇੰਨਾ ਫਾ ਕੁਛ ਹੈ, ਆਹ ਹੈਗਾ ਨੂੰ ਆਹ ਹੈਗਾ, ਉਹ ਥੱਲੇ ਆ ਜਾਂਦੇ।
ਜਦ ਤੱਕ ਇਹ ਸੋਚ ਨਹੀਂ ਬਦਲੀ ਵੀ ਨਾਮ ਦਾ ਮਤਲਬ ਕਿਆ ਆ, ਨਾਮ ਅਸੀਂ ਕਿਉਂ ਲੈਂਦੇ ਆ, ਕਿਉਂ ਲੈਣਾ ਚਾਹੀਦਾ
ਇਹ ਨਾਮ ਲੈਂਦੇ ਨਾਮੇ ਵਾਸਤੇ, ਇਹ ਜਿਹੜੀ ਜੀਵਨ ਹੈ ਨਾਮੇ ਵਾਸਤੇ ਨਾਮ ਲੈਂਦੇ ਨਾ।
ਨਾਮ ਦੇ ਵਾਸਤੇ।
ਹਾਂ, ਅਸੀਂ ਇਹਨਾਂ ਦੇ ਇਹਨੀ ਦੌੜ ਉੱਥੇ ਤੇ ਕਰੀ ਹੈ, ਸਾਡਾ ਕੰਮ ਸਾਡਾ ਬਣਦਾ ਰਹੇ, ਸਾਡਾ ਕੰਮ ਸਰਦਾ ਰਹੇ ਤਾਂ ਗੁਰੂ ਚੰਗਾ ਹੈ।
ਹਾਂ, ਉਹੀ ਹੈ।
ਜੇ ਕੰਮ ਹੋਵੇ ਤੁਹਾਡੇ ਕੁਝ ਨਹੀਂ ਹੈ, ਸਾਡੇ ਕੋਲ ਨਿਗਾਹ ਨਹੀਂ ਹੈ।
ਚਾਰ ਚਾਰ ਗੁਰੂ ਬਦਲ ਲੈਂਦੇ ਲੋਕ ਜੇ।
ਹਾਂ ਬਿਲਕੁਲ।
ਜਿੱਥੋਂ ਨਾਮ ਲੈ ਕੇ ਨਾ ਕੁਝ ਬਣਿਆ, ਫਿਰ ਕਹਿੰਦੇ ਦੂਏ ਕੋਲ ਜਿਹੜੇ ਜਾਂਦੇ ਉਹ ਅਮੀਰ ਆ, ਉਹਨਾਂ ਦੇ ਚੇਲੇ ਉੱਥੇ ਨੂੰ ਜਾ ਕੇ ਦੇਖ
ਇਹ ਬੀਬੀ, ਇਹ ਦੂਰ ਦੇ ਢੋਲ ਸੁਹਾਵਣੇ, ਦੂਰ ਦੇ ਢੋਲ ਸੁਹਾਵਣੇ ਹੈ।
ਹਾਂਜੀ।
ਇਹ ਕਹਿੰਦਾ ਵੀ ਜੇ ਵਿਸ਼ਵਾਸ ਗੁਰੂ ਤੇ ਹੋ ਜਾਂਦਾ, ਬੰਦਾ ਨੱਠਣ ਭੱਜਣ ਤੋਂ ਖਲੋ ਜਾਂਦਾ। ਜੇ ਮਤਲਬ ਉਹਨੂੰ ਪਹਿਲਾਂ ਪਹਿਲਾਂ ਮੈਂ ਕਹਿੰਦਾ ਪਹਿਲਾਂ ਸੋਚ ਕੇ ਵਿਚਾਰ ਕੇ ਇਸ ਰਸਤੇ ਨੂੰ ਤੁਰੋ ਵੀ ਤੂੰ ਤੁਰ ਸਕਦੇ ਕਿ ਨਹੀਂ ਤੁਰ ਸਕਦੇ।
ਹਾਂਜੀ।
ਕਿਸੇ ਦੇ ਕਹੇ ਸੁਣਨ ਦੀ ਲੋੜ ਨਹੀਂ ਵੀ ਇਹ ਵੀ ਆਹ ਨੇ ਮੈਨੂੰ ਕਿਹਾ ਸੀ, ਇਹਨੂੰ ਪ੍ਰੇਰਣਾ ਦਿੱਤੀ, ਨਹੀਂ, ਉਹਦਾ ਮਨ ਉਹਨੂੰ ਪ੍ਰੇਰਣਾ ਦੇਵੇ।
ਹਾਂਜੀ।
ਜਦ ਵਿਸ਼ਵਾਸ ਗੁਰੂ ਤੇ ਹੋ ਜਾਂਦਾ, ਬੰਦਾ ਨੱਠਣ ਭੱਜਣ ਤੋਂ ਖਲੋ ਜਾਂਦਾ। ਲੱਖ ਯਤਨ ਕਰੇ ਉਹਨੂੰ ਕੋਈ ਗੁੰਮਰਾਹ ਕਰਨ ਦਾ, ਉਹ ਕਿਸੇ ਦਾ ਬਹਿਕਾਇਆ ਨਹੀਂ ਜਾਂਦਾ।
ਜਿਹਨੂੰ ਵਿਸ਼ਵਾਸ ਹੈ ਉਹ ਨਹੀਂ ਹੋ
ਉਹਨੂੰ ਜੋ ਮਰਜ਼ੀ ਕਹੀ ਜਾਓ, ਉਹ ਕਹਿੰਦੀ ਮੈਨੂੰ ਪਤਾ ਮੇਰੇ ਮੇਰਾ ਮੇਰਾ ਮਤਲਬ ਪਤੀ ਜਿਹੜਾ ਹੈ, ਮੈਂ ਇਹਨੂੰ ਜਾਣਦੀ ਚੰਗੀ ਤਰ੍ਹਾਂ ਉਹ ਕਿਹੋ ਜਿਹਾ ਹੈ, ਉਹਦੇ ਬਾਰੇ ਦੱਸਣ ਦੀ ਲੋੜ ਨਹੀਂ। ਉਹਦਾ ਮਨ ਮਤਲਬ ਉਹਦਾ ਕੋਈ ਭਟਕਦਾ ਨਹੀਂ।